ਮੋਨੂ ਵੀਰੇ ਰੂਪਕ ਵਰਮਾ ਜੀ ਕੀ ਮਾਮਲਾ ਹੈ ਆਪਣੇ ਆਈਸੀ ਕਸਟਮਰ ਬਣ ਕੇ ਆਏ ਸੀਗੇ ਕੱਲਾ ਹੀ ਸੀਗਾ ਜਾਇੰਟਸ ਤੇ ਰਿੰਗਾ ਤਖਾ ਤੋਂ ਰਿੰਗਾ ਦੇਖਦੇ ਦੇਖਦੇ ਨੇ ਰਿੰਗਾ ਦੇਖੀਗਾ ਪਾਗੇ ਦੇਖੀਗਾ ਇੱਕ ਰਿੰਗ ਕੱਢੀ ਜਿਹਦਾ ਵਜਨ ਦੇਖਿਓ ਜਾਨੂ ਨਾਲ ਇੱਕ ਡੱਬਾ ਪਿਆ ਸੀ ਰਿੰਗਾਂ ਦਾ ਉਹ ਰਿੰਗਾ ਦਾ ਡੱਬਾ ਜਦੇ ਬੰਦ ਕੀਤਾ ਉਹਨੇ ਫੋਲਡ ਕੀਤਾ ਲੈ ਕੇ ਭੱਜ ਕੇ ਗੱਡੀ ਭਜਾ ਕੇ ਲੈ ਗਿਆ ਇੱਕ ਬੰਦਾ ਸੀ ਜੀ ਇੱਕ ਬੰਦਾ ਸੀ ਆਪਣੇ ਕੋਲ ਅੰਦਰ ਇੱਕੋ ਹੀ ਆਇਆ ਡਰਾਈਵਰ ਵਾਲੀ ਸੀਟ ਤੇ ਬਹਿ ਕੇ ਉਹ ਕਹਿਆ ਕੈਮਰੇਜ ਉਹਦੀ ਫੋਟੋ ਆਈ ਹੈ ਜੀ ਕਲੀਅਰ ਹੁੰਦਾ ਰਿੰਗਾ ਕੋਈ ਮੂ ਨਹੀਂ ਟਕਿਆ ਸੀਗਾ ਬੈਠਾ ਰਿੰਗਾ ਦੇਖਦਾ ਜੀ ਮੈਂ ਕਸਟਮਰ ਹੁੰਦਾ ਹੁੰਦਾ ਉਸ ਤਰ੍ਹਾਂ ਤੇ ਬਹੁਤ ਸਿਆਰ ਵੀ ਸੀ ਹੱਥ ਜੋੜ ਕੇ ਨਾ ਉਹਨੇ ਉਹਨੇ ਹੀ ਨੀ ਕੁਝ ਦਿਖਾਇਆ ਜੀ ਆਪਾਂ ਨੂੰ ਨਾ ਨਾ ਦਿਖਾਇਆ ਕੋਈ ਮੈਂ ਕਸਟਮਰ ਲੈ ਕੇ ਬਸ ਇਹਦਾ ਵਜ਼ਨ ਕਰੋ ਵਜ਼ਨ ਕਰਕੇ ਕੈਲਕੂਲੇਟਰ ਮਾਰ ਲੱਗੇ ਜਦ ਇਹਨੇ ਡੱਬਾ ਫੋਲਡ ਕੀਤਾ ਕਿੰਨੇ ਤੋਂ ਚਾਮ ਹੋ ਜਾਂਦਾ ਹੁੰਦਾ ਦੇਖਣਾ ਬਣਾ ਰਿੰਗਾ ਦਾ 12 ਰਿੰਗਾ ਸੀਗਾ ਜੀ ਇੱਕ ਡੱਬੇ ਚ ਲੱਗਦੇ ਪੂਰਾ ਡੱਬਾ ਹੀ ਲੈ ਗਿਆ ਜੀ ਉਹ ਵਾਰਾ ਹਾਂਜੀ ਕੀ ਨਾਗਰੇ ਤੁਹਾਡਾ ਮੈਂ ਤੁਹਾਨੂੰ ਪ੍ਰੀਮੀਅਰ ਵੀ ਨੇ ਫੋਨ ਕਰਿਆ ਲੇਖ ਰਿਹਾ ਸੀ ਨਹੀਂ ਪਰ ਜਿੰਨੀ ਟੋਏ ਕਿੰਨੇ ਮਿੰਟ ਵਾਧਾ ਗਿਆ ਅੱਛਾ ਕੀ ਆਮਲਾ ਹੋਇਆ ਕੌਣ ਆਇਆ ਸੀ ਜਿਹ ਪਹਿਲੇ ਮੈਂ ਨੂੰ ਚਿੰਡੀ ਆ ਵੀ ਤੇ ਡਿੰਗੀ ਦੇ ਖਾਇਆ ਰਿੰਗ ਵੀ ਲੈ ਕੇ ਬਾਗ ਗਏ ਮੈਂਨੇ ਗੱਡੀ ਖੋਲੀਏ ਫੋਲ ਨਹੀਂ ਪਾਏ ਲੌਕ ਕਰਕੇ ਚਾਹ ਰੋਡ ਤੇ ਖੇਤ ਤੇ ਚਲੇ ਗਏ ਕੱਬੀ ਬਾਤ ਹੈ ਕਿਤਰੀ ਰਿੰਗ ਸੀ ਹਾਂਜੀ ਕਿਤਰੀ ਰਿੰਗਾਂ ਸੀ ਰਿੰਗ 9 10 ਸੀ ਆਕੇ ਬਾਅਦ ਜਿੰਨੇ ਗਾਣੇ ਸਨ ਹਾਂਜੀ ਕਿਤਨੇ ਗਾਣੇ ਸਨ ਇੱਕ ਇੱਕ ਹਾਂਜੀ ਮੋਨਾ ਤਾਂ ਸਰਦਾਰ ਸਾਹਿਬ ਸਰਦਾਰ ਨਹੀਂ ਉਸ ਹਥਿਆਰ ਹਾਊਸ ਦੇ ਬਾਸ ਨਹੀਂ ਪਤਾ ਕੋਈ ਨਹੀਂ ਪਤਾ ਪੈਂਦਾ ਪੰਜ ਸਾਰੇ ਕੋਈ ਨਾ ਦੁਕਾਨ ਤੇ ਲੁੱਟ ਦੀ ਘਟਨਾ ਹੋ ਪਈ ਹੈ ਕੀ ਕਹਣਾ ਸਰ ਜੀ ਲੁੱਟਦੀ ਨਹੀਂ ਆ ਸਾਡੇ ਜਿਹੜੇ ਬੰਦਨ ਜੁਲਰਾ ਖੰਨਾ ਰੋਡ ਦੇ ਸਮਰਾਲੇ ਉਹਦੀ ਦੁਕਾਨ ਤੇ ਕਿਹੜਾ ਵਿਅਕਤੀ ਹੈ ਸਰੋਂ ਰੋਡਾ ਹੈ ਕਰੇਟਾਕਾਰ ਦੇ ਵਿੱਚ ਆਇਆ ਸੀ ਉਹ ਐਨ ਦਾ ਜਿਹੜਾ ਮੁੰਦਰੀਆਂ ਚੈੱਕ ਕਰਦਾ ਕਰਦਾ ਉਹਨੂੰ 420 ਹੀ ਕਹਿ ਸਕਦੇ ਆ ਉਹ ਮੁੰਦਰੀ ਵਾਲਾ ਡੱਬਾ ਹੀ ਤਿੰਨ ਚਾਰ ਤੋੜੇ ਮੇਰੇ ਖਾਲ ਸੇਵ ਦੇ ਵਿੱਚ ਪੰਜ ਛੇ ਮੁੰਦਰੀਆਂ ਉਹ ਲੈ ਗਿਆ ਜਿਹੜਾ ਭੱਜ ਗਿਆ ਇਹਨੂੰ ਛੇਤੀ ਜਿਹੜਾ ਗ੍ਰਿਫਤਾਰ ਕਰ ਲਿਆ ਜਾਊਗਾ ਇਹਦੇ ਸਬੰਧੀ ਅਸੀਂ ਪਰਚਾ ਦਾ ਵੀ ਕਰਾਂ ਤਾਂ ਮੁੱਢਲੀ ਜਾਂਚ ਵਿੱਚ ਕੀ ਸਾਹਮਣੇ ਆਇਆ ਮੁੱਢਲੀ ਜਾਂਚ ਵਿੱਚ ਤਾਂ ਇਹੀ ਹੈ ਵੀ ਇਹ ਨੌਸਰਵਾਜ ਜਿਹਨੂੰ ਕਹ ਲਈਏ ਨਾ 420 ਉਸ ਨੇਚਰ ਦਾ ਬੰਦਾ ਇਹ ਕਾਰ ਦਾ ਨੰਬਰ ਕੁਝ ਪਤਾ ਲੱਗਿਆ ਕਾਰ ਦਾ ਪੀਵੀ 10 एचवाईए या एचए ਹੋਤਾ ਦਾ 8503 ਪੜਿਆ ਗਿਆ ਸਸਪੈਕਟਡ ਨੰਬਰ ਹੈ ਦੇਖਦੇ ਹਾਂ